ਅੱਜ ਮਿੱਤਰੋ ਖੜੇ ਆ ਜੀ ਕੋਟਕਪੂਰਾ ਮੰਡੀ ਦੇ ਉੱਤੇ ਖੜੇ ਆ, ਦਿਨ ਸੋਮਵਾਰ ਆ ਜੀ। ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ ਮਹਿੰਦਰਾ ਬੀ 275 DI tractor ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ ਅੰਕਲ ਜੀ, ਕੀ ਹਾਲ ਆ ਜੀ?
ਵਧੀਆ ਜੀ, ਵਧੀਆ, ਹੋਰ ਸੁਣਾਓ?
ਠੀਕ ਠਾਕ ਜੀ?
ਠੀਕ ਠਾਕ।
ਸਾਰਿਆਂ ਤੋਂ ਪਹਿਲਾਂ ਤਾਂ ਇਹ ਜਿਹੜਾ ਆਪਣਾ ਮਹਿੰਦਰਾ 275 DI tractor ਆ, ਇਹ ਮਾਡਲ ਕਿਹੜਾ ਜੀ?
ਮਾਡਲ 2002 ਹੈ।
2002 ਮਾਡਲ ਆ। ਤੇ ਗੱਲ ਕਰੀਏ ਨੰਬਰ ਪੰਜਾਬ ਆ?
ਨੰਬਰ ਪੰਜਾਬ PB ਖੰਨੇ ਦਾ, ਪਹਿਲੀ ਪਾਰਟੀ ਦਾ।
ਠੀਕ ਆ, ਪੰਜਾਬ ਨੰਬਰ ਆ ਖੰਨੇ ਦਾ।
ਹਾਂਜੀ।
ਫਸਟ ਓਨਰ ਆ?
First owner.
ਮੂਹਰਲੇ ਟਾਇਰਾਂ ਦੀ ਗੱਲ ਕਰੀਏ?
ਮੂਹਰਲੇ ਟਾਇਰ ਜਮਾਂ ਨਵੇਂ ਆ।
ਠੀਕ ਆ ਜੀ।
ਜੇਕੇ ਦੇ। ਤੇ ਮਗਰਲੇ 60 70 ਪੈਸੇ ਆ ਜੇਕੇ ਦੇ ਉਹ ਵੀ।
ਜੇਕੇ ਕੰਪਨੀ ਦੇ। ਜੇਕੇ ਦੇ ਚਾਰੇ ਟਾਇਰ ਜੇਕੇ ਕੰਪਨੀ ਦੇ ਆ।
ਜੇਕੇ ਕੰਪਨੀ ਦੇ।
ਮਗਰਲੇ 60 65 ਪੈਸੇ, ਮੂਹਰਲੇ 80 ਪੈਸੇ।
ਮੂਹਰਲੇ ਤਾਂ ਪੂਰੇ ਹੀ ਆ, ਨਵੇਂ ਹੀ ਆ ਜਮਾਂ।
70 ਨਵੇਂ ਹੀ ਆ।
ਜਮਾਂ ਨਵੇਂ, ਬਿੱਲ ਮਿਲ ਜੂ ਮੂਹਰਲੇ ਟਾਇਰਾਂ ਦਾ।
ਠੀਕ ਆ, ਬਿੱਲ ਮਿਲ ਜੂਗਾ ਮੂਹਰਲੇ ਟਾਇਰਾਂ ਦਾ। ਆ ਪਲੇਟਾਂ ਪਲੂਟਾਂ ਅੰਕਲ ਜੀ ਨਾਲ ਦੀਆਂ?
ਸਾਰੀਆਂ ਨਾਲ ਦੀਆਂ ਬਾਈ, ਨਾਲ ਦੀਆਂ। ਸਾਰਾ ਰੰਗ ਪੇਂਟ ਰੀਜਨਲ।
ਆ ਜਿਵੇਂ ਬੱਗੋਂ ਨਿਕਲੀ ਨਕਲੀ ਆ।
ਹਾਂਜੀ, ਰੀਜਨਲ ਹੀ ਆ ਸਾਰੀ ਇਹ।
ਬਾਕੀ ਟਰੈਕਟਰ ਸਾਰਾ ਰੀਜਨਲ ਆ।
ਸਾਰਾ ਰੀਜਨਲ ਬਾਈ, ਸਿਰਫ ਪੰਜਾਂ ਛੀਆਂ ਕਿੱਲਿਆਂ ਤੇ ਚੱਲਿਆ ਇਹ।
ਵਾਹੀ ਵਾਹੀ ਤੇ ਹੀ।
ਵਾਹੀ ਵਾਹੀ ਤੇ ਬੰਦਿਆਂ ਨੇ ਨਵਾਂ ਕਢਾਇਆ ਸੀ ਜਿੱਥੋਂ ਲੈ ਕੇ ਆਏ ਆਪਾਂ।
ਠੀਕ ਹੈ ਜੀ।
ਹਾਂ, ਆਧਾਰ ਕਾਰਡ ਮਿਲੂਗਾ ਉਹਨਾਂ ਦਾ।
ਵੀ ਪੇਪਰ ਪੂਰੇ ਆ।
ਆਈਡੀ ਪ੍ਰੂਫ, ਪੇਪਰ ਪੂਰੇ।
ਇਹਦੇ ਨਾਲ ਸਮਾਨ ਆ ਤੇ ਡੰਡਾ
ਸਮਾਨ, ਫੱਟੀ, ਡੰਡਾ, ਛਤਰੀ ਪਈ ਆ ਘਰੇ, ਉਹ ਵੀ ਦੇ ਦਾਂਗੇ।
ਵੀ ਪੂਰਾ ਕਰ ਦਿਓਗੇ?
ਪੂਰਾ ਕਰਕੇ ਦੇਵਾਂਗੇ।
ਠੀਕ ਆ, ਰਿਮਾਂ ਰੁਮਾਂ ਦਾ ਕੰਡੀਸ਼ਨ ਬਹੁਤ ਸਾਫ ਆ ਨਾ ਜੀ?
ਹਾਂਜੀ, ਸਾਰਾ ਰੀਜਨਲ ਆ ਬਾਈ। ਤੇ 11 ਹਲਾਂ ਨਾਲ ਆਪਾਂ ਵਾਹ ਕੇ ਦੇ ਦਾਂਗੇ, ਬੰਦੇ ਦੀ ਤਸੱਲੀ ਕਰਾ ਕੇ ਫੇਰ ਸੌਦਾ ਲਾ ਲਿਆ।
ਠੀਕ ਆ। ਵੀ ਆਪਾਂ ਅੱਗੇ ਵੀ ਤੁਹਾਡੀਆਂ ਬਹੁਤ ਵੀਡੀਓ ਪਾਈਆਂ, ਵੀ ਆਪਾਂ ਆਹੀ ਕਹਿੰਦੇ ਆ ਵੀ ਜਿਹੜਾ ਮਰਜ਼ੀ ਟਰੈਕਟਰ ਆ ਵਾਹ ਕੇ ਲਿਆਵੇ ਅਗਲਾ।
ਹਾਂਜੀ, ਵਾਹ ਕੇ ਲੈ ਕੇ ਜਾਵੇ, ਹਾਂ, ਵਾਹ ਕੇ ਲੈ ਕੇ ਜਾਵੇ। ਕੋਈ ਲੀਕਿੰਗ ਸ਼ੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ, ਕਿਤੇ ਦੁਬਾਰਾ ਬੁਰਸ਼ ਨਹੀਂ ਲੱਗਾ।
ਵੀ ਮਾਡਲ ਦੇ ਹਿਸਾਬ ਨਾਲ ਟਰੈਕਟਰ ਸਾਫ ਪਿਆ ਹਨਾ ਜੀ?
ਮੈਂ ਨਾ ਕੰਡੀਸ਼ਨ ਬਾਈ 80 85 ਪੈਸੇ ਪਈ ਆ ਟਰੈਕਟਰ ਦੀ।
ਠੀਕ ਆ ਬਾਈ।
ਟਰੈਕਟਰ ਦੇ ਮਰਗਾੜ ਵੇਖੋ, ਜਮਾਂ ਉਂਗਲਾਂ ਉਂਗਲਾਂ ਉਵੇਂ ਹੀ ਪਈਆਂ।
ਹਾਂ, ਵੀ ਰੀਜਨਲ ਹੀ ਆ ਇਹ ਸਾਰੇ।
ਰੀਜਨਲ ਹੀ ਆ ਬਾਈ ਹਜੇ ਤਾਈਂ।
ਠੀਕ ਆ।
ਗੇਅਰ ਇੰਜਣ ਦਾ ਬਹੁਤ ਵਧੀਆ, ਨਾ ਪ੍ਰੈਸ਼ਰ ਘਟਾਉਂਦਾ।
ਹਾਂ, ਮੇਨ ਗੱਲ ਇੰਜਣ ਗੇਅਰ ਦੀ ਉਹੀ ਮੈਂ ਕਰਨ ਲੱਗਾ ਸੀਗਾ ਜੀ, ਵੀ ਕਿਵੇਂ ਆ ਇੰਜਣ ਗੇਅਰ?
ਹਾਂ ਹਾਂਜੀ। ਗੇਅਰ ਇੰਜਣ ਆਪਾਂ ਵਾਹ ਕੇ ਦੇਣਾ ਬਾਈ, ਤਸੱਲੀ ਫੁੱਲ ਕਰਾ ਕੇ।
ਫੁੱਲ ਤਸੱਲੀ ਕਰਕੇ ਦੇਣਾ।
ਫੁੱਲ ਤਸੱਲੀ ਕਰਕੇ।
ਠੀਕ ਆ, ਤੇ ਅੰਕਲ ਜੀ ਕੀ ਰੇਟ ਰੱਖਿਆ ਇਹਦਾ?
ਰੇਟ 2,30,000 ਰੁਪਈਆ।
ਇਹਦਾ ਮੰਡੀ ਦਾ ਰੇਟ ਆ।
ਉਹ ਕਰ ਲਾਂਗੇ ਮੌਕੇ ਤੇ, ਜੇ ਕੋਈ ਆਊਗਾ ਤਾਂ ਆਪਾਂ ਮਾਣ ਤਾਣ ਕਰ ਦਾਂਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ
2,15,000 ਦਾ ਦੇ ਦਾਂਗੇ ਆਪਾਂ।
15,000 ਦਾ ਸਿੱਧਾ ਮਾਣ ਤਾਣ ਹੋ ਜੂ।
ਹਾਂਜੀ, ਹੋ ਜਾਊਗਾ, ਹੋ ਜਾਊ।
ਤੇ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਦੇਵੀ ਵਾਲਾ, ਫਰੀਦਕੋਟ, ਤਹਿਸੀਲ ਕੋਟਕਪੂਰਾ।
ਜ਼ਿਲ੍ਹਾ, ਨੰਬਰ? ਠੀਕ ਆ।
ਮੋਬਾਈਲ ਨੰਬਰ 83608 23083।
ਠੀਕ ਆ ਜੀ। ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਮਾਨਤਾਨ ਫੁੱਲ ਕਰਨਾ।
ਪੂਰਾ ਪੂਰਾ ਵਧੀਆ ਮਾਣ ਤਾਣ ਕਰਾਂਗੇ ਬਾਈ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।
ਠੀਕ ਹੈ।
ਧੰਨਵਾਦ।